13 ਸਾਡੇ 13 ਲੱਖ ਦੇ ਬਜਟ ਦੇ 4 ਕੋਟ ਹੈ ਜਿਹੜੇ ਮਿਲੇ ਆ ਜਿਨ੍ਹਾਂ ਵਿੱਚੋਂ 2 ਕੋਟ ਲੱਗੇ ਹੋਏ ਤੇ 2 ਕੋਟ ਸਾਡੇ ਕੋਲ ਪੇਟੀ ਪੈਕ ਪਏ ਆ ਬਹੁਤ ਹੀ ਸ਼ੁਕਰ ਹੈ ਤੇ 2 ਮੈਂ ਲੱਗੇ ਹੋਇਆ ਤੇ 2 ਕੋਟ ਹੈ ਤੇ 2 ਕੋਟ ਸਾਡੇ ਕੋਲ ਪੇਟੀ ਪੈਕ ਪਏ ਆ ਇੱਕ ਵਾਰ ਤਾੜੀ ਮਾਰਦੇ ਸਰਦਾਰ ਜੋਸ਼ ਸਿੰਘ ਦੀ ਬੈਸਰਾਂ ਦੇ ਨਾਂ ਤੇ ਕੋਈ ਨਹੀਂ ਕਿਹਾ ਸੀਗਾ ਜਦੋਂ ਬਾਬਾ ਦੀਪ ਸਿੰਘ ਕਬੱਡੀ ਕਲੱਬ ਗੰਗੂ ਵਾਲਾ ਪਹਿਲੇ ਕੱਪ ਕਰਵਾਇਆ ਨਾ ਸੈਨ ਮੰਗਿਆ ਤੇ ਸਾਰੇ ਜੀ ਬਜ਼ੁਰਗ ਮਾਤਾ-ਵਾਪੇਣਾ ਨੌਜਵਾਨ ਜੀ ਪਿਆਰੇ ਬੱਚੇ ਆਪ ਸਭ ਨੂੰ ਪਿਆਰ ਭਰੀ ਸ਼ਸ਼ਟੀਕਾਲ ਪੱਤੇ ਪਰਮਾਨ ਕਰੋ ਵਾਹਿਗੁਰੂ ਜੀ ਕਾ ਖਾਲਸਾ ਸੇ ਵਾਹਿਗੁਰੂ ਜੀ ਕੀ ਫਤਿਹ ਅੱਜ ਬੜੀ ਖੁਸ਼ੀ ਹੋ ਰਹੀ ਹੈ ਸਾਡੇ ਬਹੁਤ ਹੀ ਪਿਆਰੇ ਵੀਰ ਸਰਪੰਚ ਸਾਹਿਬ ਮਿੰਟੂ ਜੀ ਦਾ ਟੂਰਨਾਮੈਂਟ ਦੇਖ ਕੇ ਸਗਲੇ ਮੇਨੋਣੀ ਲੱਗਦਾ ਇਹ ਕੋਈ ਵੀ ਕਬੱਡੀ ਟੂਰਨਾਮੈਂਟ ਸਾਡੇ ਕਮੈਂਟੇਟਰ ਵੀਰ ਵੀ ਖੜੇ ਹੈ ਖਿਡਾਰੀ ਵੀ ਹੈ ਉਹ ਇੰਨੇ ਸ਼ਾਨਦਾਰ ਮੈਟਾਂ ਦੇ ਉੱਤੇ ਹੋ ਰਿਹਾ। ਇਸ ਤੋਂ ਪਹਿਲਾਂ ਮੈਨੂੰ ਜੋ ਕਬੱਡੀ ਦੇ ਪਲੇਅਰ ਜਾਂ ਕਬੱਡੀ ਦੇ ਕੋਚ ਦੱਸਦੇ ਐ ਕਿ ਰੋਪੜ ਜ਼ਿਲ੍ਹੇ ਦਾ ਦੂਰ ਦੀ ਗੱਲ ਹੈ ਮੋਹਾਲੀ ਤੇ ਹਿਮਾਚਲ ਤੱਕ ਵੀ ਮੈਟ ਨਹੀਂ ਹੁੰਦੇ ਸੀ। ਤੇ ਹੁਣ ਸਾਡੇ ਪਿੰਡਾਂ ਦੇ ਸਕੂਲਾਂ ਦੇ ਵਿੱਚ ਚਾਹੇ ਬਸਵਾਲ ਹੋਵੇ, ਮੰਗਿਆਲ ਹੋਵੇ, ਅਗੱਪੁਰ ਹੋਵੇ ਜਿੰਨੇ ਪੂਰੇ ਪੰਜਾਬ ਦੇ ਵਿੱਚ ਮੈਟ ਹੋਣਗੇ ਉਹਨੇ ਇਕੱਲੇ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਤੇ ਵਿੱਚ ਮੈਟ ਹੈ। ਖਾਲੇ ਆ ਜੀ ਜਿਹੜੀ ਹੁਣ ਕਬੱਡੀ ਖੇਡੀ ਜਾਂਦੀ ਹੈ ਜਿਹਦੇ ਵਿੱਚੋਂ ਜੇ ਬੱਚਾ ਕਾਮਯਾਬ ਹੋ ਜਵੇ ਤਾਂ ਉਹਦਾ ক্রিকেট ਵਰਗਾ ਕਰੀਅਰ ਹੈ ਲੱਖਾਂ ਰੁਪਿਆ ਨੂੰ ਐਡ ਦੇ ਲੱਖਾਂ ਰੁਪਿਆ ਦੇ ਉਹਨੇ ਕੰਟਰੈਕਟ ਮਿਲਦੇ ਆ ਉਹ ਕਬੱਡੀ ਹੁਣ ਮਿੱਟੀ ਤੇ ਨਹੀਂ ਖੇਡੀ ਜਾਂਦੀ ਉਹ ਮੈਟਾਂ ਤੇ ਖੇਡੀ ਜਾਂਦੀ ਹੈ ਤੇ ਅਗਰ ਅਸੀਂ ਚਾਹਦੇ ਆ ਸਾਡੇ ਇਲਾਕੇ ਦੇ ਵਿੱਚੋਂ ਸਾਡੇ ਬੱਚੇ ਸਾਡੇ ਨੌਜਵਾਨ ਦੇਸ਼ ਦਾ ਨਾਮ ਰੋਸ਼ਨ ਕਰਨ ਤਾਂ ਮਿੱਟੀ ਨਾਲ ਨਹੀਂ ਉਹ ਮੈਟਾਂ ਤੇ ਹੋਣਾ ਉਹਨੇ ਮੈਟ ਦੇ ਦਿੱਤੇ ਆ ਤੇ ਇਹਨਾਂ ਮੈਟਾਂ ਦੇ ਉੱਤੇ ਜਿਹੜੀ ਨਵੀਆਂ ਬੱਚੇ ਨਾ ਇਹਨਾਂ ਨੂੰ ਇੰਜਰੀ ਹੋਵੇ ਤਾਜੀ ਜਦੋਂ ਇਹ ਕੰਪੀਟੀਸ਼ਨ ਖੇਡਣ ਜਾਣ ਇਹਨਾਂ ਨੂੰ ਮੈਚ ਦਾ ਐਕਸਪੀਰੀਅੰਸ ਹੋਵੇ ਇਹ ਮੈਚ 1.13 ਲੱਖ ਰੁਪਏ ਦੀ ਲਾਗਤ ਦੇ ਨਾਲ ਪੰਜਾਬ ਸਰਕਾਰ ਦੇ ਸਕੂਲਾਂ ਦੇ ਵਿੱਚੋਂ ਐਡਾ ਹੀ ਹੋਰ ਵੀ ਅਗਲੇ ਮਹੀਨੇ ਦੇ ਵਿੱਚ 1 ਮਹੀਨੇ ਬਾਅਦ 1 ਮਹੀਨੇ ਦੇ ਵਿੱਚ ਵਿੱਚ ਲੋਹੇਦੀਪੁਰ ਸਕੂਲ ਦੇ ਵਿੱਚ ਪਹਿਲੀ ਸ਼ੂਟਿੰਗ ਰੀਂਜ ਸਰਕਾਰੀ ਸਕੂਲ ਖੋਲ ਕੇ ਦੇ ਰਹਿਆ ਸਭ ਤੋਂ ਮਹਿੰਗੀ ਗੇਮ ਹੈ ਸ਼ੂਟਿੰਗ ਦੀ ਜੀ ਸਿਰਫ ਹੁਣ ਤੱਕ ਜਿਹੜੇ ਦੇਖਦੇ ਆ ਅਮੀਰਾਂ ਦੇ ਬੱਚੇ ਸ਼ੂਟਰ ਹੁਣ ਆਮ ਘਰਾਂ ਦੇ ਬੱਚੇ ਸਰਕਾਰੀ ਸਕੂਲ ਦੇ ਵਿੱਚ ਤੇ ਸ਼ਾਮ ਨੂੰ ਇਹ ਵੀ ਕਹਿ ਦਿੱਤਾ ਚਾਹੇ ਕੋਈ ਪ੍ਰਾਈਵੇਟ ਸਕੂਲ ਆਲਾ ਆਵੇ ਤੁਹਾਨੂੰ ਪ੍ਰਾਈਵੇਟ ਸਕੂਲ 'ਚ ਸ਼ੂਟਿੰਗ ਰੇਂਜ ਨਹੀਂ ਮਿਲੂਗੀ ਪਰ ਸਰਕਾਰੀ ਸਕੂਲ 'ਚ ਸ਼ੂਟਿੰਗ ਰੇਂਜ ਮਿਲੂਗੀ 10 ਮੀਟਰ ਦੀ ਇੰਡੋਰ ਇੰਡੋਰ ਸ਼ੂਟਿੰਗ ਰੇਂਜ ਤਾਂ ਕਿ ਸਾਡੇ ਬੱਚੇ ਸ਼ੂਟਰ ਬਣ ਸਕਣ ਲੱਗੇ ਹੋਕੀ ਦੀ ਐਸਟਰੋਟਾਰਟ ਸਵੀਮਿੰਗ ਪੂਲ ਖੇਡਾਂ ਆਪੇ ਐਦਾਂ ਹੀ ਹੋਰ ਵੀ ਬਹੁਤ ਸਾਰੇ ਕੰਮ ਸਾਡੇ ਇਲਾਕੇ ਦੀ ਨਹਿਰੀ ਪਾਣੀ ਸਾਡੇ ਕੋਲ ਦਰਿਆ ਹੈ ਸਾਡੇ ਕੋਲ ਨਹਿਰਾ ਹੈ ਪਰ ਸਾਡੇ ਖੇਤਾਂ 'ਚ ਅਸੀਂ ਧਰਤੀ ਦਾ ਪਾਣੀ ਲੈ ਰਹੇ ਸੀ ਹੁਣ ਨਹਿਰੀ ਪਾਣੀ ਪਾਈਪਲਾਈਨਾਂ ਜਿਹੜੀਆਂ ਦਿਨ ਰਾਤ ਪੈੜੀਆਂ ਇਸ ਸੜਕ ਦਾ ਫੋਰ ਲੇਨਿੰਗ ਦਾ ਕੰਮ بار-ਬਾਰ ਜਾ ਕੇ ਦਿੱਲੀ ਬੈਠ ਕੇ ਪਾਸ ਕਰਾ ਕੇ ਲੈ ਕੇ ਆਇਆ ਤਿੰਨ ਮਹੀਨੇ 'ਚ ਸੜਕ ਜਿਹੜੀ ਹੈ ਉਹ ਲਗਭਗ ਚੌੜੀ ਹੋਊਗੀ ਤੇ ਇਹ ਸ਼ਾਨਦਾਰ ਹੀ ਥਾਈ ਦੇ ਬਣੂਗਾ ਅਗਲੇ ਹਫਤੇ ਅੱਜ ਤੱਕ ਤੁਸੀਂ ਸਾਰੇ ਸਭ ਦੀ ਬੇਲੀਆਂ 'ਚ ਰਿਸ਼ਤੇਦਾਰੀ ਹੋਊਗੀ ਬੇਲੀਆਂ ਦੇ ਵਿੱਚ ਜਿੰਨੇ ਪੁਲ ਬਣੇ ਨੇ ਸਿਰ ਸਨਤਾਨਾ ਬਣਾਏ ਨੇ ਹੁਣ ਤੱਕ ਕਿਉਂ ਨਹੀਂ ਕੋਈ ਐਮਐਲਏ ਕੋਈ ਕਿਉਂ ਨਹੀਂ ਕੋਈ ਮੰਤਰੀ ਕਿਉਂ ਨਹੀਂ ਕੋਈ ਸਪੀਕਰ ਪੁਲ ਬਣਾ ਸਕਿਆ ਕਿਉਂਕਿ ਇਲਾਕੇ ਦੇ ਨਹੀਂ ਸੀ ਪਿਆਰ ਦੀ ਸੀਗਾ ਮੈਂ ਦਿਨ ਰਾਤ ਮਿਹਨਤ ਕਰਕੇ ਦੋ ਤਿੰਨ ਨਵੇਂ ਪੁਲ ਪਾਸ ਕਰਾਏ ਨੇ 100 ਕਰੋੜ ਦੀ ਲਾਗਤ ਦੇ ਨਾਲ ਟੈਂਡਰ ਲੱਗ ਜਣਾ ਅਗਲੇ ਹਫਤੇ 100 ਕਰੋੜ ਦੀ ਲਾਗਤ ਦੇ ਨਾਲ ਨਵੇਂ ਐਥੋਂ ਖੇੜਾ ਕਲਮੂਟ 15 ਮਿੰਟ ਦੇ ਵਿੱਚ ਸਿੱਧਾ ਆਵਾਜਾਈ ਸਿੱਧੀ ਆਵਾਜਾਈ ਹੋਊਗੀ ਇਹ ਜੇ ਕਿਸੇ ਨੂੰ ਦਰਦ ਹੋਵੇ ਪੜਿਆ ਲਿਖਿਆ ਤੁਸੀਂ ਆਪਣਾ ਪੁੱਤ ਆਪਣਾ ਭਾਈ ਐਮ.ਐਲ.ਏ ਬਣਾ ਕੇ ਭੇਜਿਆ ਗੁਰੂ ਸਾਹਿਬ ਦੀ ਕਿਰਪਾ ਹੋਈ ਮੰਤਰੀ ਬਣਿਆ ਸਾਡੇ ਤੁਸੀਂ ਜੀ ਕੀਰਪੁਰ ਸਾਹਿਬ ਸਕੂਲ ਜਾ ਕੇ ਦੇਖ ਕੇ ਆਏ ਹੋ 12 ਕਰੋੜ ਦੀ ਲਾਗਤ ਨਾਲ ਸਕੂਲ ਤਿਆਰ ਕਰ ਰਿਹਾ ਸਰਕਾਰੀ ਸਕੂਲ 12 ਕਰੋੜ ਦੀ ਲਾਗਤ ਕੋਈ ਇੱਕੰਦਾ ਹਲਕੀ ਦਾ ਸਕੂਲ ਨਹੀਂ ਹੋਊਗਾ ਜਿੱਥੇ ਕੰਮ ਨਾ ਹੋ ਰਿਹਾ ਹੋਵੇ ਹਰ ਸਕੂਲ ਨੂੰ ਪੈਸੇ ਅੱਜ ਤੱਕ ਸਿਰਫ ਪ੍ਰਾਈਵੇਟ ਸਕੂਲਾਂ 'ਚ ਬੱਸਾਂ ਚੱਲਦੀਆਂ ਸੀ ਸਰਕਾਰੀ ਸਕੂਲਾਂ ਦੇ ਵਿੱਚ ਬੱਸਾਂ ਦੇਤੀਆਂ ਹਲਕੇ ਦੇ ਵਿੱਚ 10 ਬੱਸਾਂ ਸਰਕਾਰੀ ਸਕੂਲਾਂ ਚੱਲਦੀਆਂ ਸਾਡੇ ਬੱਚੇ ਸਾਡੀ ਬੱਚੀਆਂ ਜਾਂਦੀਆਂ ਸਭ ਤੋਂ ਵਧੀਆ ਸ਼ਾਨਦਾਰ ਯੂਨੀਫਾਰਮ ਜਿੰਨਾ ਗੁਰੂ ਸਾਹਿਬ ਨੇ ਬਲ ਬਖਸ਼ਿਆ ਸਿੱਖਿਆ ਤੋਂ ਪਾਵਨ ਕੋਈ ਮਹਿਕਮਾ ਨਹੀਂ ਪੂਰੇ ਪੰਜਾਬ ਦੇ ਵਿੱਚ ਬਾਰਡਰ ਦੇ ਪਿੰਡਾਂ 'ਚ ਜਾ ਕੇ ਜਿੱਥੇ ਅੱਜ ਤੱਕ ਕਦੀ ਕੋਈ ਲੋਕਲ ਐਮਐਲਏ ਵੀ ਨਹੀਂ ਗਿਆ ਉੱਥੇ ਜਾ ਜਾ ਕੇ ਵੀ ਸਕੂਲ ਠੀਕ ਕਰੇ ਹੋਰ ਬਹੁਤ ਸਾਰੇ ਕੰਮ ਤੇ ਸਭ ਤੋਂ ਵੱਡੀ ਗੱਲ ਨਿਮਰਤਾ ਦੇ ਨਾਲ ਤੇ ਇਮਾਨਦਾਰੀ ਨਾਲ ਜਿਸ ਦਿਨ ਸਾਨੂੰ ਬੰਦਾ ਲੱਭ ਗਿਆ ਕੋਈ ਕਿ ਮੈਂ ਹਰਜੋਤ ਪੈਂਸ ਨਾਲ ਸੌਦਾ ਕਰਕੇ ਆਇਆ ਮੈਨੂੰ ਆ ਕੇ ਫੜਦੇ ਮੈਂ ਤੁਹਾਡੇ ਨਾਲੇ ਮੇਰੇ ਤੋਂ ਪਹਿਲਾਂ ਇੱਥੇ ਚਾਹੇ ਕਾਉਂਸਲ ਦੇ ਕੰਮ ਹੋਣ ਚਾਹੇ ਪਿੰਡਾਂ ਦੇ ਕੰਮ ਹੋਣ ਕਾਉਂਸਲ 'ਚ ਇਕ ਜ਼ੀਰਤਪੁਰ ਦਾ ਠੇਕੇਦਾਰ ਰੱਖਿਆ ਸੀ ਪਿੰਡਾਂ ਦੇ ਕੰਮ 'ਚ ਇਕ ਜੇਹੀ ਰੱਖੇ ਸੀ ਆ ਸਾਡੇ ਸਰਪੰਚ ਤੇ ਟੁਕੜਾ ਦਾ ਸਰਪੰਚ ਇਸ ਤਰੀਸ਼ ਤੇ ਖੜਿਆ ਪੁੱਛ ਕੇ ਦੇਖ ਲਓ ਕਦੀ ਕਿਸੇ ਨੇ ਜਿਹੜੇ ਕੋਈ ਨਾਲਾ ਜੀ ਕਰਦਾ ਉੱਥੋਂ ਰੇਤਾ ਲੈਣ ਬਜਰੀ ਲੈ ਜਿੱਥੋਂ ਇਹਨਾਂ ਦਾ ਦਿਲ ਕਰਦਾ ਉੱਥੇ ਕੰਮ ਕਰਾਂ ਇਮਾਨਦਾਰੀ ਦੇ ਨਾਲ ਕੰਮ ਤਾਂਕਿ ਜੋਠਵਟਨ ਵਾਦੇ ਕੀਤੇ ਉਸ ਤੇ ਕਰੇ ਅੱਜ ਇੱਕ ਵਾਰੀ ਪਿੰਡ ਮੰਗੀਆਂ ਵਾਲੇ ਸਾਡਾ ਪਿੰਡ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਜੇਰ ਸਿੰਘ ਦੀ ਸਾਰੀ ਟੀਮ ਮੰਗਿਆਲ ਦਾ ਸਾਰਾ ਪਰਿਵਾਰ ਮੇਰੇ ਦਾਦਾ ਜੀ ਉਹ ਗੰਭੀਰਪੁਰ ਘਟ ਤੇ ਮੰਗਿਆਲ ਜਿਆਦਾ ਰਹਿੰਦੇ ਸੀ ਉਹਨਾਂ ਦਾ ਹਕੀਮਾ ਨਾਲ ਬਹੁਤ ਪਿਆਰ ਸੀ ਸਾਡੇ ਬਹੁਤ ਸਾਜ ਇਹ ਸਾਡੇ ਪਿੰਡ ਹੈ ਤੁਸੀਂ ਜੋ ਜੋ ਇੱਥੋਂ ਇੱਕ ਵੱਡੀ ਮੰਗ ਸੀ ਮੈਨੂੰ ਯਾਦ ਹੈ ਉਹ ਸੈਣੀ ਭਵਨ ਦੀ ਮੰਗ ਹੈ ਤਾਂ ਅਸੀਂ ਇੱਕ ਨਵਾਂ ਸੈਣੀ ਭਵਨ ਮੰਗਿਆਲ ਦੀ ਜਿਹੜੀ ਗ੍ਰਾਂਟ ਹੈ ਉਸ ਸਰਪੰਚ ਸਾਹਿਬ ਨੂੰ ਆਜੋਗੀ ਦੋਨੋਂ ਕਮਿਊਨਿਟੀ ਸੈਂਟਰ ਜਿਹੜੇ ਪਏ ਆ ਉਹਨਾਂ ਨੂੰ ਵੀ ਅਸੀਂ ਠੀਕਰਾ ਕੇ ਕਰਾ ਰਿਆ ਤੇਗਾ ਜਿਹੜਾ ਸਕੂਲ ਹੈ ਪ੍ਰਾਇਮਰੀ ਤੇ ਮਿਡਲ ਸਕੂਲ ਇਹ ਬਿਲਕੁਲ ਢਾਕੇ ਨਵਾਂ ਸਕੂਲ ਬਣਾ ਰਹੇ ਹਾਂ ਤੈਨੂੰ ਕੋਸ਼ਿਸ਼ ਕਰਾਂਗੇ ਹਾਈ ਸਕੂਲ ਬਣਾਈਏ ਫਟਕ ਜੋ ਤੇ ਸਕੂਲ ਹੈ ਤਾਂ ਕਿ ਆਸ-ਪਾਸ ਦੇ ਪੰਜ-ਛੇ ਪਿੰਡਾਂ ਦੇ ਬੱਚੇ ਇੱਥੇ ਆ ਕੇ ਪੜ ਸਕਣ ਇਹਨੂੰ ਐਨ ਮੇਰਾ ਵਾਅਦਾ ਹੈ ਸ਼ੰਗ ਇਹ ਨਵਾਂ ਸਕੂਲ ਬਣਾਵਾਂਗੇ ਐਨ ਢਾਕੇ ਵਧੀਆ ਇੱਥੇ ਹੋਰ ਸਕੂਲਸ ਤੇ ਜੋ ਵੀ ਕੰਮ ਹੈ ਉਹ ਕਰਾਂਗੇ ਤੇ ਇਹ ਹੀ ਹੈ ਮੇਰੇ ਮੇਰੇ ਕੋਲ ਕੋਈ ਵੀ ਕਿਸੇ ਨੂੰ ਹੁੰਦਾ ਕਿ ਜੀ ਮੇਰੇ ਕੋਲ ਆਇ ਹੰਕਾਰ ਕਰਨ ਲਈ ਮੇਰੇ ਕੋਲ ਕੁਝ ਨਹੀਂ ਪਰ ਅਗਰ ਮੈਨੂੰ ਵੀ ਵਿਸ਼ਵਾਸ ਹੈ ਇੱਕ ਆਪਣੇ ਗੁਰੂ ਦੇ ਉੱਤੇ ਤੇ ਦੂਜਾ ਥੋੜੇ ਉੱਤੇ ਮੈਨੂੰ ਬਤਾਉਣਾ ਕਿ ਇਮਾਨਦਾਰੀ ਦੇਣਾ ਇਮਾਨਦਾਰੀ ਦੇਣਾ ਦਿਨ ਦੇ ਵਿੱਚ 22 ਘੰਟੇ ਦੀ ਕੰਮ ਕਰੀਦਾ ਰਾਤ ਨੂੰ 12 ਵਜੇ ਸੋਈਦਾ ਸਵੇਰੇ 6 ਵਜੇ ਫੇਰ ਨਿਕਲ ਆਈਦਾ ਮੈਨੂੰ ਪਤਾ ਕਿ ਮੇਰੀਆਂ ਮਾਵਾ ਮੇਰੇ ਭਰਾ ਮੇਰੇ ਬਜ਼ੁਰਗ ਮੇਰੇ ਨਾਲ ਨੇ ਅਸੀਂ ਇਸ ਮਹਾਨ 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 ਤਰਫ਼ੀ ਸ਼੍ਰੀ ਅਨੰਦਪੁਰ ਸਾਹਿਬ ਦੀ ਸੇਵਾ ਕਰਨੀ ਹੈ ਤੇ ਮੈਂ ਧੰਨਵਾਦ ਕਰਦਾ ਸਾਰੇ ਪਿੰਡ ਦਾ ਤੁਸੀਂ ਇਨਾ ਪਿਆਰ ਦਿੱਤਾ ਇੰਨੇ ਪਿਆਰ ਨਾਲ ਇੱਥੇ ਬੁਲਾਇਆ ਮੇਰੇ ਨਾਲ ਸਾਡੀ ਸਾਰੀ ਟੀਮ ਬਹੁਤ ਹੀ ਸਤਕਾਰਯੋਗ ਪ੍ਰਿੰਸੀਪਲ ਰਾਮ ਗੋਪਾਲ ਜੀ ਸਾਡੇ ਬੰਤਵੀਰਾ ਜੀ ਸਾਡੇ ਗੰਗੂਵਾਲ ਦੇ ਸਰਪੰਚ ਸਾਹਿਬ ਸਾਡੇ ਬ੍ਰਹमपुर ਦੇ ਸਰਪੰਚ ਸਾਹਿਬ ਸਾਡੇ ਬਡੋਲੀ ਦੇ ਸਰਪੰਚ ਸਾਹਿਬ ਸਾਡੇ ਜਿੰਦਵੜੀ ਦੇ ਸਰਪੰਚ ਸਾਹਿਬ ਸਾਡੇ ਡੰਗਲੀ ਦੇ ਸਰਪੰਚ ਸਾਹਿਬ ਬਹੁਤ ਖੁਸ਼ੀ ਵਿੱਚ ਦੇਖ ਰਹੇ ਬਹੁਤ ਸਾਰੀ ਸਾਡੀ ਸਾਰੀ ਫੌਜੀ ਸਾਹਿਬ ਬਰੰਪੁਰ ਤੋਂ ਸਾਡੀ ਸਾਰੀ ਟੀਮ ਸਭ ਦੇ ਵੱਲੋਂ ਆਪ ਸਭ ਦਾ ਦਿਲੋਂ ਧੰਨਵਾਦ ਜੀ ਤੇ ਤੁਹਾਡਾ ਬੱਚਾ ਹੋਰ ਵੀ ਮਿਹਨਤ ਨਾਲ ਕੰਮ ਕਰਾਂਗੇ ਅੱਜ ਦੇ ਟੂਰਨਾਮੈਂਟ ਦੇ ਸਾਰੇ ਹੀ ਕਮੈਂਟੇਟਰਾਂ ਦਾ ਸਾਰੇ ਹੀ ਜਿਹਨਾਂ ਵੀਰਾਂ ਦਾ ਜਿਹੜੀ ਬਹੁਤ ਮੈਂ ਦੇਖ ਰਿਹਾ ਸੀ ਕਈ ਦਿਨ ਤੋਂ ਜਿਹੜਾ ਸੜਕ ਤੋਂ ਨੰਗੀ ਦਾ ਸੀ ਗਰਾਊਂਡ ਦੀ ਸਾਫ ਸਫਾਈ ਦਾ ਮੁੰਡੇ ਸਾਰੇ ਨੌਜਵਾਨ ਸਾਰੀ ਤੁਹਾਡੀ ਟੀਮ ਸਾਰੀ ਪੰਚਾਇਤ ਲੱਗੀ ਹੋਈ ਸੀ ਉਹਨਾਂ ਦਾ ਬਹੁਤ ਉਹਨਾਂ ਨੂੰ ਸ਼ਾਬਾਸ਼ ਜਿਹਨੇ ਟੂਰਨਾਮੈਂਟ ਕਰਾਇਆ ਆਪ ਜੀ ਨੂੰ ਦਿਲੋਂ ਮੁਬਾਰਕ ਬਹੁਤ ਬਹੁਤਾਂ